ਇਨੇ ਵੀ ਕੁਝ ਪਿਆਰੇ ਆਈ ਹੋਪ ਤੁਸੀਂ ਸਾਰੇ ਯਾਦ ਪੰਜਾਬ ਸਿਆਣੀ ਕਹਿੰਦੇ ਜਿਹੜੀ ਨਜ਼ਰ ਨਜ਼ਰ ਕਰੀਬ ਕਿਸੇ ਨੂੰ ਲੱਗ ਜਾਂਦੀ ਹੈ ਜਦੋਂ ਪੰਜਾਬ ਨੂੰ ਲੱਗੇ ਸਾਡਾ ਇੱਕ ਬਹੁਤ ਪਿਆਰਾ ਵੀ ਇੱਕ ਨਹੀਂ ਬਹੁਤ سارے ਐਸੇ ਹੀ ਦੇ ਐਸੇ ਸ਼ਿਲਪਕਾਰ ਇਸ ਦੁਨੀਆ ਤੋਂ ਫੌਤ ਹੋ ਗਏ ਚਲੇ ਗਏ ਜਿਨ੍ਹਾਂ ਦਾ ਘਟਾ ਕਦੀ ਵੀ ਮੈਨੂੰ ਲੱਗਦਾ ਕਿ ਪੂਰਾ ਹੋ ਹੀ ਨਹੀਂ ਸਕਦਾ ਉਹਨਾਂ 'ਚ ਇੱਕ ਸਾਡਾ ਰਾਵੀ ਰਾਜਵੀਰ ਜਵੰਦਰ ਪ੍ਰੋਫੈਸਰ ਜਸਵਿੰਦਰ ਭੱਲਾ ਸਾਹਿਬ ਪਲੀਜ਼ ਜ਼ੋਰਦਾਰ ਤਾੜੀ ਉਹਨਾਂ ਫਨਕਾਰਾਂ ਦੇ ਨਾਮ ਜਨਾਬ ਚਰਜਿੰਦਰ ਹੋਜਾ ਸਾਹਿਬ ਬਾਬਾ ਬੋਰਡ ਸਫੀਰ ਦੇ ਉਹਨਾਂ ਸਾਰੇ ਲੋਕਾਂ ਦੇ ਨਾਮ ਇਹ ਗੀਤ ਜਿਹੜਾ ਮੈਂ ਤੁਹਾਡੀ ਨਜ਼ਰ ਕਰ ਰਿਹਾ ਚੌਂਦੇ ਜੀ ਬੜਾ ਖੁਸ਼ ਅਸੀਂ ਦੇਖੋ ਜੌਂਦੇ ਲਈ ਫੋਬੀਏ ਬਿਕਨੇ ਬਹੁਤ ਜ਼ਰੂਰੀ ਹੈ ਬਹੁਤ ساری ਦੁਨੀਆ ਕਹਿੰਦੀ ਹੈ ਕਿ ਨਾਲ ਕੁਛ ਨਹੀਂ ਜਾਣ ਕੁਛ ਨਹੀਂ ਜਾਣ ਪਰ ਜੌਂਦੇ ਜੀ ਸਪਨੇ ਵੇਖਣਾ ਸਪਨੇ ਮੰਨਣਾ ਆਪਣੀ ਜ਼ਿੰਦਗੀ ਦੀਆਂ ਲੋੜਾਂ ਪੂਰੀਆਂ ਕਰਨਾ ਆਪਣੀ ਤਰੱਕੀ ਕਰਨਾ ਆਪਣੇ ਪਰਿਵਾਰ ਨੂੰ ਐਸ਼ ਕਰਾਉਣਾ ਇਹ ਹਰ ਬੰਦੇ ਨੂੰ ਹੱਤ ਦਾ ਕਿਸੇ ਦੇ ਕੁਝ ਨਹੀਂ ਪਰ ਜੇ ਤੁਸੀਂ ਹੱਥ ਹਲਾਲ ਨਾਲ ਇੱਜ਼ਤ ਨਾਲ ਹੱਥ ਦੀ ਰੋਟੀ ਖਾਈ ਜਾਓ ਦੋਸਤੋ ਖੂਬਸੂਰਤ ਕੋਈ ਗੱਲ ਹੈ ਮੈਂ ਤੁਹਾਡੀ ਨਜ਼ਰ ਕਰ ਰਿਹਾ ਸਾਡਾ ਜੀ ਕਿ ਜੌਹਦੇ ਜੀ